ਸੱਸੀ ਕਾ ਜੀ ਅੱਜ ਮੈਂ ਪਾਸ ਅੱਜ ਮੈਂ ਪੁੱਜਾਇਆ ਤਾਂ ਸਾਂਸੀ ਲੱਗੇ ਕਿੱਥੇ ਬੰਨ ਲੱਗੇ ਸੋਨਿਆ ਗਾਂਧੀ ਇਹਨਾਂ ਦੇ ਕੋਲ ਨਹੀਂ ਭਲੇਖਾ ਲੱਗਿਆ ਚਲੋ ਕੋਈ ਗੱਲ ਨਹੀਂ ਕਿਦਨ ਕੋ ਕਿਦਨ ਕੋ ਹੋ ਜੂਗਾ ਸੋਨਿਆ ਮਾਨ ਜੀ ਤੁਹਾਨੂੰ ਪਤਾ ਬਹੁਤ ਵੱਡੀ ਗਾਇਕ ਹੈ ਪੰਜਾਬ ਚ ਗਾਇਕ ਨਹੀਂ ਐਟ ਜੋ ਮਰਜ਼ੀ ਹੋ ਕਿਦਨ ਕੋ ਕਿਦਨ ਕੋ ਕਰਾਓ ਇਹਨਾਂ ਦੀਆਂ ਬਹੁਤ ਵੱਡੀਆਂ ਫਿਲਮਾਂ ਆਈਆਂ ਸੋਣੀਆ ਬਹੁਤ ਜ਼ਿਆਦੀਆਂ ਤੇ ਬਹੁਤ ਵੱਡੇ ਗੀਤਾਂ ਚਾਹੇ ਮੂਸੇ ਵਾਲੇ ਦੇ ਨਾਲ ਗੀਤ ਆਇਆ ਹੈ ਇਹਨਾਂ ਦਾ ਬਹੁਤ ਵਧੀਆ ਅੱਜ ਮੈਨੂੰ ਪਤਾ ਲੱਗਾ ਮੈਂ ਇਹਨਾਂ ਨੂੰ ਮਿਲ ਕੇ ਆਇਆ ਅੱਜ ਇਹਨਾਂ ਨੂੰ ਖੁਦ ਉੱਥੇ ਗਿਆ ਤੇ ਬੜਾ ਇਹਨਾਂ ਨੇ ਹਲਕੇ ਦੀ ਸੇਵਾ ਚਲੋ ਬਹੁਤ ਕੀਤੀ ਆ ਚਲੋ ਇਤਰਾ ਹੀ ਬਾਬਾ ਬੁੱਢਾ ਸਾਹਿਬ ਮੇਰ ਕਰੇ ਇਤਰਾ ਸੇਵਾ ਹਲਕੇ ਦੀ ਕਰਦੇ ਰਹਿਣ ਤੇ ਹਲਕੇ ਦੀ ਘੇਰੀ ਸੇਵਾ ਕਰਦੇ ਆਪੇ ਗੁਰੂ ਮੇਰੇ ਹਿਸਾਬ ਨਾਲ ਘੇਰੇ ਹਲਕੇ ਦੇ ਲੋਕ ਆ ਉਹ ਜ਼ਰੂਰ ਮੌਕਾ ਦੇਣਗੇ ਸਮਾਂ ਲੱਗ ਜਾਂਦਾ ਮੌਕਾ ਜ਼ਰੂਰ ਦੇਣਗੇ ਤੇ ਮੈਨੂੰ ਲੱਗਦਾ ਉਹ ਪਿੱਛੇ ਬੰਨ ਟੁੱਟਾ ਹੀ ਤੇ ਭੰਜੀ ਜਾਨਾ ਨੇ ਕੁਛ ਕਹਿ ਦਿੱਤਾ ਹੀ ਤੇ ਯਾਰਾ ਇੱਥੇ ਕੋਈ ਤੋੜਾ ਦਿਓ ਕੋਈ ਈਡੀ ਵੱਡੀ ਗੱਲ ਨਹੀਂ ਆ ਰਹੀ ਮੈਂ ਪੁੱਛ ਰਾਇਆ ਕੀ ਚੱਕਰੀ ਕਹਾਣੀ ਦਾ ਹਾਂ ਭੰਜੀ ਹਰੀ ਕਹਿੰਦੇ ਸੰਗਾ ਸਾਹਿਬ ਚੱਲਦਾ ਰਹਿੰਦਾ ਆ ਕਿਦ ਦਿਨ ਕਹੋ ਕਿਦ ਦਿਨ ਕਹੋ ਉਦ ਦਿਨ ਕਹੋ ਠੀਕ ਆ ਨਾ ਕبھی ਨਹੀਂ ਬਾਹੂ ਪਿੰਟ ਨਹੀਂ ਪਾਉਣੀ ਪਿੰਟ ਨਹੀਂ ਪਾਉਣੀ ਪਿੰਟ ਨਹੀਂ ਪਾਉਣੀ ਕੁਛ ਨਹੀਂ ਲਾਉਣਾ ਸਾਦੀ ਲੱਗਦੀ ਬਹੁਤ ਪਿਆਰੀ ਭੰਜੀ ਹਰੀ ਪਿੰਟ ਨਹੀਂ ਪਾਉਂਦੇ ਪੰਜਾਬੀ ਸੂਟ ਪਾ ਕੇ ਰੱਖਦੇ ਆ ਕبھی ਨਹੀਂ ਬਾਹੂ ਕبھی ਨਹੀਂ ਬਾਹੂ ਕبھی ਨਹੀਂ ਬਾਟਰ ਵਾਲੇ ਨਹੀਂ ਪਾਉਂਦੇ ਨੇ ਕبھی ਨਹੀਂ ਬਾਹੂ ਕਿਹਾ ਨਾ ਤੇ ਬਹੁਤ ਵਧੀਆ ਤੇ ਭੰਜੀ ਹਰੀ ਤੇ ਚਲੋ ਹਲਕੇ ਜਿਹੜਾ ਇਹ ਆ ਲੋਕਾਂ ਦੀ ਸੇਵਾ ਇਹਨਾਂ ਨੇ ਬਹੁਤ ਕੀਤੀ ਆ ਅੱਜ ਮੈਂ ਤਰੋਂ ਦੇਖਿਆ ਨਾ ਬੜਾ ਮਨ ਖੁਸ਼ ਹੋਇਆ ਹਲਕੇ ਦੇ ਲੋਕਾਂ ਨੂੰ ਇਹਨਾਂ ਨੇ ਸਾਰਾ ਚੌਕਰ ਦਿੱਤਾ ਖਾਣ ਪੀਣ ਵਾਲੀਆਂ ਚੀਜ਼ਾਂ ਘੇਰੀਆਂ ਉਹ ਮਈਆਂ ਕਰਾਈਆਂ ਲੋਕਾਂ ਨੂੰ ਤੇ ਲੋਕ ਕਹਿੰਦੇ ਆ ਜਨਤਾ ਬੜੀ ਖੁਸ਼ ਹੈ ਉਥੋਂ ਦੀ ਸਾਰੇ ਉਹਨਾਂ ਸਾਡੇ ਸੁਨੀਆ ਮਾਨ ਦੀ ਨੇ ਬਹੁਤ ਸੇਵਾ ਕੀਤੀ ਹਲਕੇ 'ਚ ਕੋਈ ਕਸਰ ਨਹੀਂ ਛੱਡੀ ਕਿੱਥੇ ਚੀਜ਼ ਇਹਨਾਂ ਨੇ ਨਹੀਂ ਭੇਜੀ ਖਾਣ ਵਾਲੀ ਵਰਤੋਂ ਉੱਥੇ ਗਈ ਆ ਸਾਰੀਆਂ ਚੀਜ਼ਾਂ ਤੇ ਲੋਕ ਇਹੋ ਜਿਹਾ ਮੇਰੇ ਹਿਸਾਬ ਨਾਲ ਰਾਜਾ ਹੋਵੇ ਤੇ ਇਹੋ ਜਿਹਾ ਰਾਜਾ ਹੋਵੇ ਤੇ ਨਹੀਂ ਤੇ ਹੋਵੇਗਾ ਕਿਰਾ ਲੋਕਾਂ ਦੀ ਜਨਤਾ ਚ ਪਰਜਾ ਚ ਹਾਜ਼ਰ ਆ 24 ਘੰਟੇ ਤੇ ਉਹ ਲੋਕਾਂ ਨੂੰ ਇਹੋ ਬੰਦਾ ਚਾਹੀਦਾ ਆ ਕਿਰੀ 24 ਘੰਟੇ ਲੋਕਾਂ ਦੀ ਕੋਰਟ ਚ ਹਾਜ਼ਰ ਆ ਠੀਕ ਆ ਨਾ ਤੇ ਸੁਣਿਆ ਮਾਨ ਕਿਦਨ ਕਹੋ ਕਿਦਨ ਕਹੋ ਅਦਨਿਕ ਕਹੋ ਕਦੇ ਨਹੀਂ ਬਹੂ ਕਦੇ ਨਹੀਂ ਬਹੂ